ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵਿਜੇ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਤਨਗੜ੍ਹ, ਡਿਸਟ੍ਰਿਕਟ ਅੰਮ੍ਰਿਤਸਰ ਪੈਂਦੀ, ਤਹਿਸੀਲ ਪੈਂਦੀ ਬਾਬਾ ਬਕਾਲਾ। ਇਹਨਾਂ ਬਾਈ ਅੱਗੇ ਵੀਡੀਓ ਬਣਾਈ ਜੀ ਆਪਾਂ ਅੱਜ ਇਹਨਾਂ ਕੋਲ ਕੋਈ ਪੰਜ ਛੇ ਲੱਖ ਪਸ਼ੂ ਸੇਲ ਆ, ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਕਿਵੇਂ ਵਧੀਆ ਚੱਲ ਰਿਹਾ ਕੰਮ ਜੀ?
ਹਾਂਜੀ, ਵਧੀਆ ਚੱਲ ਰਿਹਾ ਜੀ।
ਚਲੋ ਵੇਖਿਆ ਫਿਰ ਮਈਆਂ ਪਿਛਲੇ?
ਹਾਂਜੀ, ਵੇਖਿਆ, ਬਹੁਤ ਵਧੀਆ ਰਿਸਪੌਂਸ ਮਿਲਿਆ ਆਪਾਂ ਨੂੰ।
ਅੱਛਾ ਜੀ।
ਤੇ ਆਪਾਂ ਪੰਜ ਝੋਟੀਆਂ ਫਿਰ ਲਿਆਂਦੀਆਂ ਵਾ।
ਠੀਕ ਹੈ, ਠੀਕ ਹੈ, ਠੀਕ ਹੈ, ਚਲੋ।
ਹਾਂਜੀ, ਵੱਡੇ ਮੁੱਲ ਵਾਲੀਆਂ ਵੀ, ਛੋਟੇ ਵਾਲੀਆਂ ਵੀ।
ਦੋਵੇਂ ਦੋਵੇਂ ਤਰ੍ਹਾਂ ਦੇ।
ਹਾਂਜੀ, ਦੋਵੇਂ ਤਰ੍ਹਾਂ ਦੀਆਂ।
ਚਲੋ ਕਰੀ ਸ਼ੁਰੂ ਜੀ ਆਪਾਂ।
ਹਾਂਜੀ।
ਆਜੋ ਇੱਧਰ ਆ ਜਾਓ ਫਿਰ। ਹਾਂਜੀ।
ਇਹ ਸੰਦੀਪ ਜੀ ਪਿਓਰ ਤੀਜਾ ਸੂਆ ਮੱਝ ਆ।
ਤੀਜਾ ਸੂਆ, ਠੀਕ ਆ।
ਹਾਂਜੀ, ਇਹ ਆਪਣੀ ਘਰ ਦੀ ਮੱਝ ਆ।
ਅੱਛਾ ਘਰ ਦੀ ਆ।
ਹਾਂਜੀ, ਇਹ ਆਪਣੇ ਪੁਰਾਣਾ ਰਵਾ ਚੱਲ ਚੱਲਦਾ ਆ ਰਿਹਾ, ਜਿਹੜਾ ਪਾਕਿਸਤਾਨੀ ਰੀਜਨਲ ਰਵਾ ਦੇ ਨਾ, ਨੀਲੀ ਰਾਵੀ, ਉਹ ਰਵਾ ਵਾ।
ਹਾਂਜੀ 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 ਠੀਕ ਆ।
ਤੇ ਇਹਦੇ ਇਹਦੇ ਸੀਮਨ ਆਪਾਂ ਐਰਕ ਲਵਾਇਆ ਸੀ, ਨਵਾਬ ਦਾ ਚੈੱਕ ਕੀਤਾ ਸੀ। ਉਹਦਾ ਇਹ ਨੀਲੀ ਦੇ ਟੀਕੇ ਲਵਾਏ, ਬਹੁਤ ਵਧੀਆ ਝੋਟੀਆਂ ਆਪਣੇ ਕੋਲ।
ਹਾਂਜੀ ਹਾਂਜੀ। ਹਾਂ ਹਾਂ ਹਾਂ।
ਤੇ ਐਰਕੀ ਨਵਾਬ ਦਾ ਸੀਮਨ ਲਵਾਇਆ ਸਰਸਵਤੀ ਮਾਂ ਜੀ ਦੀ, ਤੇ ਮੋਹਰਾ ਦੀ ਕੱਟੀ ਦਿੱਤੀ ਆ ਬਹੁਤ ਟੌਪ ਦੀ।
ਹਾਂਜੀ ਹਾਂਜੀ। ਇਹਨੇ ਇਹ ਸੂਈ ਆ ਹੁਣ?
ਹਾਂਜੀ, ਇਹ ਸੂਈ ਆ।
ਠੀਕ ਆ।
ਹਾਂਜੀ, ਇਹਦੇ ਥੱਲੇ ਦੁੱਧ ਇਹੋ ਤੇਰਾਂ ਲੀਟਰ ਤਿਆਰ ਆ ਹਾਜ਼ਰ।
ਦੁੱਧ ਕਿੰਨਾ ਜੀ? ਤੇਰਾਂ ਕਿਲੋ ਇਸ ਟਾਈਮ ਤੋਂ ਤਿਆਰ ਆ ਜੀ।
ਹਾਂਜੀ, ਸਾਰੀਆਂ ਜਿਹੜੀਆਂ ਮੱਝਾਂ ਨਾ ਆਪਣੀਆਂ ਦਸ ਦਿਨ ਦਾ ਸੂਆ ਵਾ, ਇਸ ਤੋਂ ਵੱਧ ਨਹੀਂ ਹੈਗਾ।
ਲੈ ਵਾਹ। ਹਾਂਜੀ ਹਾਂਜੀ। ਠੀਕ ਆ, ਠੀਕ ਆ, ਬਸ ਠੀਕ ਆ।
ਤਾਜ਼ੀਆਂ ਸੂਈਆਂ ਸਾਰੀਆਂ। ਹਾਂਜੀ, ਦੁੱਧ ਦੇ ਪੰਦਰਾਂ ਲੀਟਰ ਪਾਉਂਦੀ ਹੈ ਝੋਟੀ।
ਵਾਹ ਠੀਕ ਆ। ਸੋਹਣੀ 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 ਹੈ। ਮੈਂ ਮੈਂ ਵੱਡੀ ਹੈ ਪੂਰੀ ਜੋ।
ਹਾਂਜੀ, ਮੱਝ ਬਹੁਤ ਵਧੀਆ ਵਾ। ਤੇ
ਆ ਠੀਕ ਆ। ਕੱਟੀ ਮਗਰ ਆ ਗਿਆ। ਆ ਕੱਟੀ ਜੀ,
ਕੱਟੀ ਮਗਰ ਨਵਾਬ ਦੀ ਆ ਜਿਹੜੀ।
ਆ ਆ ਕੱਟੀ ਆ।
ਹਾਂਜੀ, ਮੋਹਰਾ ਦੀ, ਪਿਓਰ ਮੋਹਰਾ ਦੀ। ਮੈਂ ਇਹਦਾ ਦੀ ਗੱਲਬਾਤ ਕੀ ਉਹ ਇਹਦਾ ਮੁੱਲ ਮੁੱਲ ਆਪਾਂ ਜਿਹੜਾ ਵਾ ਇਹਦਾ ਕਰ ਨੂੰ ਡੇਢ ਕਰ ਲਈਏ, ਇੱਕ ਤੀਹ ਕਰ ਲਈਏ, ਚਾਲੀ ਕਰ ਲਈਏ, ਇਹ ਇੱਕ ਵੀਹ ਦੀ ਮੱਝ ਦੇਣੀ ਆ।
ਹਾਂਜੀ ਬੋਲੋ। ਉਹ ਰਿਜ਼ਲਟ ਵਧੀਆ।
ਹਾਂ ਨਾ, ਹਾਂਜੀ, ਉਹਦੇ ਵਿੱਚੋਂ ਛੋਟ ਹੀ ਕਰਨੀ ਆ।
ਇੱਕ ਵੀ ਹਾਂ ਨਹੀਂ।
ਹਾਂਜੀ,
ਚਲੋ ਠੀਕ ਹੈ, ਠੀਕ ਹੈ, ਠੀਕ। ਇੱਧਰ ਆ ਜਾਓ। ਤੇ ਆਹ ਹੈ ਜੀ।
ਇਹ ਸੰਦੀਪ ਜੀ ਪਹਿਲਾ ਸੂਆ ਮੱਝ ਵਾ ਤੇ ਰਾਜਸਥਾਨ ਦੀ ਝੋਟੀ ਆ, ਬਹੁਤ ਵਧੀਆ।
ਹਾਂਜੀ। ਅੱਛਾ ਰਾਜਸਥਾਨ ਦੀ ਆ।
ਹਾਂਜੀ, ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਜਿਹੜਾ ਵਾ ਦਸ ਲੀਟਰ ਵਾ।
ਠੀਕ ਆ। ਅੱਛਾ ਠੀਕ ਆ।
ਹਾਂਜੀ, ਤੇ ਦਸ ਦਿਨ ਦਾ ਸੂਆ ਵਾ।
ਦਸ ਦਿਨ ਦਾ ਸੂਆ ਜੀ, ਦਸ ਕਿਲੋ ਦੁੱਧ ਆ।
ਹਾਂਜੀ ਹਾਂਜੀ, ਦਸ ਕਿਲੋ ਦੁੱਧ ਆ।
ਬੱਚਾ ਮਗਰ।
ਜੇ ਕਿਸੇ ਨੇ ਆਨਲਾਈਨ ਮੰਗਵਾਉਣੀ ਹੋਵੇ ਤਾਂ ਨੌ ਲੀਟਰ ਦੀ ਗਰੰਟੀ ਤੇ ਆਪਾਂ ਭੇਜਾਂਗੇ।
ਠੀਕ ਆ, ਠੀਕ ਆ, ਠੀਕ।
ਹਾਂਜੀ, ਤੇ ਬਹੁਤ ਵਧੀਆ ਝੋਟੀ ਆ।
ਦੋ ਦੋ ਬਸ ਠੀਕ ਹੈ ਜੀ।
ਹਾਂਜੀ ਹਾਂਜੀ, ਮਗਰ ਇਹਦੇ ਕੱਟਾ ਜੀ।
ਕੱਟਾ ਮਗਰ ਕੱਟੀ ਜੀ? ਇਹਨੇ ਮਗਰ ਕੱਟਾ ਹੀ ਹੈ ਜੀ। ਠੀਕ।
ਹਾਂਜੀ, ਸਾਰੀਆਂ ਤਾਜ਼ੀਆਂ ਸੂਈਆਂ ਮੱਝਾਂ।
ਬਿਲ ਬਿਲਕੁਲ ਭਾਜੀ, ਬਿਲਕੁਲ।
ਹਾਂਜੀ,
ਹਾਂਜੀ ਬੋਲੋ।
ਮੁੱਲ ਇਹਦੇ ਨਾਲ ਸੰਦੀਪ ਜੀ ਝੋਟੀਆਂ ਦੇ ਸਵਾ ਵੀ ਕਰੀ ਜਾਂਦੇ ਆ, ਵੀਹ ਵੀ ਕਰੀ ਜਾਂਦੇ ਆ, ਆਪਾਂ ਉਹ ਮੁੱਲ ਨਹੀਂ ਕਰਨਾ।
ਹਾਂਜੀ
ਆਪਾਂ ਇੱਕ ਦਸ, ਇੱਕ ਅੱਠ, ਇੱਕ ਛੇ ਦੀ ਝੋਟੀ ਦੇਣੀ ਆ।
ਬਸ ਠੀਕ ਹੈ, ਚੱਲਣ ਦਿਓ।
ਹਾਂਜੀ,
ਜੈ ਜੀ ਇਹ ਕੰਮ। ਆ ਜਾਓ। ਚਾਹ ਹੈ ਜੀ।
ਇਹ ਸੰਦੀਪ ਜੀ ਦੂਜਾ ਸੂਆ ਝੋਟੀ,
ਦੁੱਧ ਕਿੰਨਾ ਬਾਈ ਜੀ?
ਦੁੱਧ ਇਹ ਵਕਤ ਇਹੋ ਤੇਰੇ ਹਾਜ਼ਰ ਪੰਦਰਾਂ ਲੀਟਰ ਦੇ ਦੁੱਧ ਤਿਆਰ।
ਪੰਦਰਾਂ ਪੱਕਾ ਹੈਗਾ।
ਹਾਂਜੀ, ਪੱਕਾ, ਜਿੱਦਾਂ ਮਰਜ਼ੀ ਦੋ ਟਾਈਮ ਤਿੰਨ ਟਾਈਮ ਚੋਵੇ ਆਣ ਕੇ।
ਲੋ ਜੀ, ਪੰਦਰਾਂ ਕਿਲੋ ਤਿਆਰ ਹੈ ਜੀ। ਤੇ ਦੇਖੋ ਕਰੇ ਵੱਡੀ ਝੋਟੀ।
ਹਾਂਜੀ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ ਤੇ ਆਪਾਂ ਤੇਰਾਂ ਲੀਟਰਾਂ ਦੀ ਗਰੰਟੀ ਤੇ ਭੇਜਾਂਗੇ, ਕਿਉਂਕਿ ਨਵੇਂ ਥਾਂ ਜਦੋਂ ਪਹੂ ਜਾਂਦਾ ਨਾ ਤੇ ਓਪਰਾ ਕਰਦਾ ਵਾ ਤੇ ਕਿਲੋ ਦੋ ਕਿਲੋ ਦੁੱਧ ਘਟਾਉਂਦਾ ਵਾ।
ਵਾਹ ਜੀ ਵਾਹ, ਚੰਗੀ ਮੈਂ ਵੱਡੀ ਮੈਂ। ਹਾਂਜੀ ਹਾਂਜੀ। ਕਰਦਾ ਕਰਦਾ ਘਟਾਉਂਦਾ ਬਾਈ ਜੀ, ਘਟਾਉਂਦਾ ਬਿਲਕੁਲ।
ਹਾਂਜੀ, ਤੇ ਬਹੁਤ ਸੀਲ ਸਲੱਗ ਵਾ, ਜਿੱਦਾਂ ਮਰਜ਼ੀ ਕੋਈ ਆਣ ਕੇ ਦੋ ਟਾਈਮ ਤਿੰਨ ਟਾਈਮ ਆਣ ਕੇ ਚੈੱਕ ਕਰਕੇ।
ਠੀਕ ਆ। ਨਹੀਂ, ਮੈਂ ਬਹੁਤ ਚੰਗੀ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹਦੀ ਆਪਾਂ ਜਿੱਦਾਂ ਇੱਕ ਤੀਹ ਕਰ ਲਈਏ, ਪੰਜੀ ਕਰ ਲਈਏ, ਇਹ ਲੈਣ ਦੇਣ ਵਾਲਾ ਕੰਮ ਆਪਾਂ ਇੱਕ ਤੀਹ ਦੀ ਦੇਣੀ ਆ।
ਹਾਂਜੀ ਹਾਂਜੀ, ਠੀਕ ਆ, ਛੋੜ ਹੀ ਹੋਣੀ ਬਸ, ਬਸ ਜਾਣ ਦੋ।
ਹਾਂਜੀ ਹਾਂ, ਛੋਟ ਹੀ ਹੋਣੀ ਬਸ। ਹਾਂਜੀ,
ਠੀਕ ਆ, ਆ ਜਾਓ ਇੱਧਰ। ਲਓ ਜੀ, ਤੇ ਆਹ ਜੀ।
ਇਹ ਚਾਰ ਨੰਬਰ ਤੇ ਝੋਟੀ ਜੇ, ਇਹ ਵੀ ਦੂਜਾ ਸੂਆ ਜੀ, ਮੂੰਹ ਛੇ ਦੰਦ ਜੀ।
ਹਾਂਜੀ, ਇਹ ਵੀ ਦੂਜਾ ਸੂਆ, ਛੇ ਦੰਦ ਜੀ।
ਹਾਂਜੀ,
ਤੇ ਲੋ ਦੇਖੋ ਜੀ, ਇਹ ਵੀ ਵੱਡੀ ਝੋਟੀ ਆ, ਵੇਖੋ ਜ਼ਬਰਦਸਤ ਝੋਟੀ ਆ।
ਬਹੁਤ ਭਾਰੀ ਝੋਟੀ, ਇਹਦੇ ਇਹਦੇ ਥੱਲੇ ਚੌਦਾਂ ਲੀਟਰ ਹਾਜ਼ਰ ਦੁੱਧ ਵਾ।
ਇਸ ਟਾਈਮ
ਹਾਂਜੀ, ਇਹਦੇ ਮਗਰ ਵੀ ਕੱਟਾ ਵਾ।
ਕੱਟਾ ਮਗਰਾ।
ਹਾਂਜੀ
ਤੇ ਦੇਖੋ ਮੇਰਾ ਲੇਵਾ ਬਹੁਤ ਜ਼ਬਰਦਸਤ, ਸੋਹਣੀ ਨਹੀਂ ਚੰਗੀ ਆ, ਚੁਆ ਚੁ ਬਿਲਕੁਲ ਵਧੀਆ।
ਹਾਂਜੀ, ਬਹੁਤ ਟੌਪ ਦਾ, ਬਹੁਤ ਸੀ। ਹਾਂਜੀ, ਬਿਲਕੁਲ ਇੱਕ ਨੰਬਰ ਦੀ ਚਵਾਈ, ਬੱਚਾ ਬਹਿ ਜੇ, ਜਨਾਨੀ ਬਹਿ ਜੇ, ਬੰਦਾ ਬਹਿ ਜੇ।
ਬਸ ਠੀਕ ਆ,
ਆਨਲਾਈਨ ਜੇ ਕਿਸੇ ਨੇ ਮੰਗਾਉਣੀ ਹੋਵੇ ਤੇ ਆਪਾਂ ਬਾਰਾਂ ਲੀਟਰਾਂ ਦੀ ਗਾਰੰਟੀ ਤੇ ਭੇਜਾਂਗੇ।
ਠੀਕ ਹੈ ਜੀ, ਠੀਕ ਲੈ ਚਲੋ।
ਹਾਂਜੀ
ਨਹੀਂ ਠੀਕ ਹੈ ਬਾਈ ਜੀ, ਮੈਂ ਵੀ ਬਹੁਤ ਚੰਗੀ ਆ।
ਹਾਂਜੀ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹਦਾ ਇਹਦਾ ਵੀ ਆਪਾਂ ਇੱਕ ਪੈਂਤੀ ਕਰ ਲਈਏ, ਤੀਹ ਕਰ ਲਈਏ, ਅਠਾਈ ਕਰ ਲਈਏ, ਇਹ ਇੱਕ ਪੱਚੀ ਦੀ ਹਾਂ ਨਾ ਆਪਾਂ ਦੇਣੀ ਆ।
ਹਾਂ ਨਹੀਂ, ਸਵਾ ਦੇਣੀ ਆ, ਛੋੜ ਹੀ ਹੋਣੀ ਆ।
ਹਾਂਜੀ, ਛੋਟ ਹੀ ਕਰਨੀ ਬਸ ਵਿੱਚੋਂ। ਮੇਰਾ ਵੀਰ ਭਰਾ ਅੱਗੇ ਵੀ ਪਹਿਲਾਂ ਫੋਨ ਲਾਉਂਦੇ ਆ, ਵੀਡੀਓ ਤੇ ਆਪਾਂ ਜਿਹੜੇ ਰੇਟ ਪਾਉਨੇ ਆ ਉਹ ਬਿਲਕੁਲ ਜੈਨੂਅਨ ਪਾਉਨੇ ਆ।
ਹਾਂਜੀ, ਠੀਕ ਹੈ, ਠੀਕ ਹੈ, ਬਿਲਕੁਲ।
ਹਾਂਜੀ ਹਾਂਜੀ
ਚਲੋ ਕੋਈ ਗੱਲ ਨੀ, ਆ ਜਾਓ। ਠੀਕ। ਤੇ ਆ ਵੀ ਸੂਈ ਆ, ਇਹਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ, ਇਹ ਵੀ ਸੂਈ ਆ, ਇਹਨੂੰ ਵੀ ਦਸ ਦਿਨ ਹੀ ਹੋਏ ਆ।
ਦੁੱਧ ਬਾਜੀ ਕਿੰਨਾ?
ਦੁੱਧ ਤੇਰੇ ਮਗਰ ਤੇਰਾਂ ਲੀਟਰ ਇਸ ਵਕਤ ਹਾਜ਼ਰ ਵਾ।
ਤੇਰਾਂ ਕਿਲੋ ਹਾਜ਼ਰਾ ਜੀ।
ਹਾਂਜੀ
ਤੇ ਇਹ ਵੀ ਦੇਖੋ ਮਈਆਂ ਸਾਰੀਆਂ ਵੱਡੀਆਂ ਤੇ ਰਾਸਤੇ ਨੇ ਮਈਆਂ ਸਾਰੀਆਂ, ਇਹ ਰਾਸਤੇ ਨੇ ਮਈਆਂ ਜੀ।
ਹਾਂਜੀ।
ਦੇਖੋ।
ਇੱਕ ਆਪਣੀ ਘਰ ਦੀ, ਚਾਰ ਰਾਜਸਥਾਨ ਦੀ, ਇੱਕ ਆਪਣੀ ਘਰ ਦੀ ਪਹਿਲੀ, ਇਹ ਚਾਰ ਰਾਜਸਥਾਨ ਦੀਆਂ ਮਈਆਂ।
ਹਾਂਜੀ ਹਾਂਜੀ, ਚਾਰ ਰਾਸਤਿਆਂ ਦੇ ਜੇ ਘਰ ਦੀ ਆ। ਤੇ ਦੇਖੋ।
ਹਾਂਜੀ, ਇਹਦੇ ਮਗਰ ਸੰਦੀਪ ਜੀ ਕੱਟੀ ਬਹੁਤ ਵਧੀਆ, ਇੱਕ ਨੰਬਰ ਦੀ ਕੱਟੀ ਆ, ਸੀਮਨ ਬਹੁਤ ਵਧੀਆ ਲੱਗਾ।
ਹਾਂਜੀ ਹਾਂਜੀ, ਆ ਠੀਕ ਆ,
ਹਾਂਜੀ, ਇਹ ਵੀ ਆਪਾਂ ਜੇ ਆਨਲਾਈਨ ਕਿਸੇ ਨੇ ਮੰਗਾਉਣੀ ਹੋਵੇ ਤਾਂ ਗਿਆਰਾਂ ਲੀਟਰ ਦੀ ਗਾਰੰਟੀ ਨਾਲ ਭੇਜਾਂਗੇ, ਦੁੱਧ ਇਸ ਵਕਤ ਹਾਜ਼ਰ ਤੇਰਾਂ ਲੀਟਰ ਹੈ।
ਬਸ ਠੀਕ, ਚਲੋ ਠੀਕ ਆ।
ਹਾਂਜੀ,
ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦੇ ਸੰਦੀਪ ਜੀ ਕਰਨ ਨੂੰ ਭਾਵੇਂ ਇੱਕ ਵੀਹ ਕਰ ਲਈਏ, ਪੰਦਰਾਂ ਕਰ ਲਈਏ, ਦਸ ਕਰ ਲਈਏ, ਇੱਕ ਸੱਤ ਦੀ ਇਹ ਵੀ ਹਾਂ ਨਾ, ਵਿੱਚੋਂ ਪੰਜ ਸੌ ਰੁਪਇਆ ਛੋਟ ਹੀ ਕਰਾਂਗੇ।
ਬਸ ਠੀਕ ਆ, ਪੰਜ ਸੌ ਛੋੜ ਹੀ ਹੋਣੀ ਹੈ ਜੀ।
ਹਾਂਜੀ,
ਤੇ ਦੇਖੋ ਬਿਲਕੁਲ ਜਾਇਜ਼ ਕੀਮਤ ਆ ਬਾਈ, ਇਹਨਾਂ ਰੇਟ ਵੇਖ ਲਓ, ਚੈੱਕ ਕਰ ਲਓ।
ਬੱਚੇ ਦਿਖਾ ਦਿਓ ਤਾਜ਼ੇ ਬਿਲਕੁਲ।
ਤੇ ਬੱਚੇ ਬਿਲਕੁਲ ਤਾਜ਼ੇ ਆ ਜੀ। ਬਾਕੀ ਮੇਰੇ ਵੀਰ ਇੱਥੇ ਆਓ, ਚੁਆਈ ਕਰੋ, ਚੈੱਕ ਕਰੋ, ਪਾਸ ਕਰੋ, ਠੀਕ ਹੈ, ਤੁਹਾਡਾ ਹੱਕ ਬਣਦਾ, ਕੋਈ ਪੈਸੇ ਲੈਣੇ ਆ, ਠੀਕ ਹੈ ਨਾ ਜੀ।
ਹਾਂਜੀ ਹਾਂਜੀ, ਬਸ ਵਧੀਆ ਸੰਦੀਪ ਜੀ, ਇਦਾਂ ਜੇ ਆਪਾਂ ਨੂੰ ਭੈਣ ਭਰਾਵਾਂ ਦਾ ਪਿਆਰ ਮਿਲਦਾ ਰਿਹਾ, ਆਪਾਂ ਵਧੀਆ ਵਧੀਆ ਝੋਟੀਆਂ ਆਪਾਂ ਗਰੰਟੀ ਤੇ ਲਿਆਵਾਂਗੇ, ਕਿਸੇ ਨਾਲ ਧੋਖਾ ਧੜੀ ਨਹੀਂ ਕਰਾਂਗੇ।
ਚਲੋ ਹੋਰ ਬਾਈ ਜੀ ਫਿਰ ਠੀਕ ਆ, ਬੋਲੋ ਫਿਰ ਨੰਬਰ। ਹਾਂਜੀ ਹਾਂਜੀ, ਠੀਕ ਆ, ਠੀਕ ਆ, ਠੀਕ ਆ,
ਆਨਲਾਈਨ ਵੀ ਕਿਸੇ ਨੇ ਮੰਗਾਉਣੀ ਹੋਵੇ, ਜੋ ਦੱਸਾਂਗੇ ਉਹੀ ਨਿਕਲੇਗਾ। ਤੇ ਪਿੰਡ ਆਪਣਾ ਰਤਨਗੜ੍ਹ ਜੇ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਖਡੂਰ ਸਾਹਿਬ ਰੋਡ ਤੇ ਆਪਣਾ ਪਹਿਲਾ ਪਿੰਡ ਆਉਂਦਾ ਵਾ ਰਤਨਗੜ੍ਹ।
ਠੀਕ ਆ। ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।